ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ jathedar avtar singh makkar ਨੇ ਬਾਬਾ ਰਣਜੀਤ ਸਿੰਘ dhadrianwala ਨਾਲ ਮੁਲਾਕਾਤ ਤੋਂ ਬਾਅਦ ਹਮਲੇ ਪਿੱਛੇ harnam singh dhuma ਦਾ ਹੱਥ ਹੋਣ ਤੋਂ ਇਨਕਾਰ ਨਹੀਂ ਕੀਤਾ। jathedar makkar ਤੇ ਸਿੱਖ ਪ੍ਰਚਾਰਕ ਵਿਚਾਲੇ ਬੰਦ ਕਮਰਾ ਬੈਠਕ ਤੋਂ ਬਾਅਦ ਮੱਕੜ ਦੇ ਇਸ ਬਿਆਨ ਨੇ ਸਿੱਖ ਜਗਤ ਵਿੱਚ ਇੱਕ ਵਾਰ ਫੇਰ ਹਲਚਲ ਪੈਦਾ ਕਰ ਦਿੱਤੀ। ਹਾਲਾਂਕਿ ਉਹ ਬਾਬਾ dhadrianwala ਤੇ dhuma ਵਿਚਾਲੇ ਸਮਝੌਤੇ ਲਈ ਉਪਰਾਲਾ ਕਰਨ ਲਈ ਪਰਮੇਸ਼ਰ ਦੁਆਰ ਪਹੁੰਚੇ ਸਨ।
ਧੁੰਮੇ ਵੱਲੋਂ ਵੀ ਹਮਲਾ ਕੀਤਾ ਗਿਆ ਸੀ।
ਹਾਂਜੀ।
ਤੁਹਾਨੂੰ ਲੱਗਦਾ ਧੁੰਮੇ ਵੱਲੋਂ ਵੀ ਹਮਲਾ ਕੀਤਾ ਗਿਆ ਸੀ?
ਇਹਨੇ
ਤੁਹਾਡੇ ਨੂੰ ਕੀ ਲੱਗਦਾ ਇਸ ਵਿਚਾਰ ਤੇ?
ਉਹ ਕਹਿ ਰਹੇ ਕਿ ਤੁਮ ਅਹ,
ਉਹ ਜੋ ਸਾਰਾ ਕੁਝ ਪ੍ਰਤੱਖ ਨੂੰ ਪ੍ਰਮਾਣ ਦੀ ਕੀ ਲੋੜ ਹੁੰਦੀ ਜੋ ਗਿਆ।
ਇਹਦੇ 'ਚ
ਜਿਹੜੀ ਅੱਜ ਤੁਸੀਂ ਬਾਬਾ ਜੀ ਨਾਲ ਵਾਰਤਾਲਾਪ ਕੀਤੀ, ਉਹਦੇ ਬਾਰੇ ਸਾਨੂੰ ਜਾਣਕਾਰੀ ਦਿਓ।
ਨਹੀਂ, ਦੇਖੋ, ਪੰਥ ਇੱਕ ਬੜੇ ਗੰਭੀਰ ਮਸਲੇ ਚੋਂ ਲੰਘ ਰਿਹਾ ਹੈ ਔਰ ਮੈਂ ਸਮਝਦਾ ਕਿ ਬਾਬਾ ਜੀ ਨਾਲ ਵੀ ਬ- ਕਾਫੀ ਜਿਹੜਾ ਉਹਨਾਂ ਦੇ ਸਾਥੀ ਸ਼ਹੀਦ ਹੋਇਆ, ਉਹਦੇ ਕਰਕੇ ਵੀ ਮਸਲਾ ਜਿਹੜਾ ਇੱਧਰ ਕਾਫੀ ਜਿਹੜਾ ਗੰਭੀਰ ਬਣਿਆ ਹੋਇਆ।
ਜੀ। ਜੀ। ਜੀ।
ਤੋ ਪੰਥਕ ਜਥੇਬੰਦੀ ਦਾ ਮੁਖੀ ਹੋਣ ਦੇ ਨਾਤੇ ਮੇਰੀ ਜ਼ਿੰਮੇਵਾਰੀ ਹੈ ਕਿ ਮੈਂ ਸਾਰਿਆਂ ਨੂੰ ਮਿਲ ਕੇ ਇਹਦੇ ਬਾਰੇ ਕੋਈ ਜੇ ਹੱਲ ਨਿਕਲ ਸਕਦਾ ਤੇ ਉਹ ਕੱਢਣ ਲਈ ਯਤਨ ਕਰਾਂ।
ਜੀ।
ਤੁਹਾਨੂੰ ਲੱਗਦਾ ਹੱਲ ਨਿਕਲ ਜਾਊਗਾ?
ਤੋ ਮੈਂ ਅੱਜ ਬਾਬਾ ਜੀ ਨੂੰ ਮਿਲਣ ਆਇਆ ਸੀ ਇਸ ਪਰਪਸ ਲਈ ਔਰ ਗੱਲਬਾਤ ਹੋਈ ਹੈ, ਵਿਚਾਰ ਚਰਚਾ ਹੋਈ ਹੈ।
ਜੀ। ਜੀ। ਜੀ।
ਬਾਕੀ ਦੇਖੋ ਜੀ ਕੀ ਫੈਸਲਾ ਨਿਕਲਦਾ।
ਆਪ ਜੀ ਨੂੰ ਲੱਗਦਾ ਹੈ ਕਿ ਹੱਲ ਨਿਕਲ ਆਏਗਾ?
ਵਾਹਿਗੁਰੂ ਕਿਰਪਾ।
ਬਾਬਾ ਰਣਜੀਤ ਸਿੰਘ dhadrianwala ਨੇ ਕਿਹਾ ਕਿ ਉਹ ਹੁਣ ਵੀ ਆਪਣੇ ਪੱਖ ਤੇ ਕਾਇਮ ਨੇ।
ਉਹਨਾਂ ਨੇ ਕਿਹਾ ਜੀ ਕਿ ਅਸੀਂ ਕਮੇਟੀ ਬਣਾਉਣੀ ਹੈ, ਤੇ ਮੈਂ ਉਹਨਾਂ ਨੂੰ ਅਰਜ਼ ਇਹ ਕੀਤੀ ਹੈ ਵੀ ਕਮੇਟੀ ਤੁਸੀਂ ਬਣਾਓ।
ਜੀ। ਜੀ।
ਅਸੀਂ ਸਾਰੀ ਸੰਗਤ ਸਾਹਮਣੇ ਆਪਣਾ ਪੱਖ ਰੱਖਿਆ ਔਰ ਉਹਨਾਂ ਸਾਹਮਣੇ ਵੀ ਅਸੀਂ ਆਪਣਾ ਪੱਖ ਰੱਖਾਂਗੇ।
ਜੀ। ਉਹ ਜਿਹੜੀ ਸਮਝੌਤੇ ਦੀ ਗੱਲ ਕਰ ਰਹੇ ਆ ਕਿ ਵੀ ਸਮਝੌਤਾ ਹੋ ਜੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਆਪਣਾ ਪੱਖ ਰੱਖਾਂਗੇ ਜੀ, ਇਹ ਤਾਂ ਸੰਗਤ ਨੇ ਸੋਚਣਾ।
ਜੀ, ਠੀਕ।
ਅਸੀਂ ਆਪਣਾ ਪੱਖ ਰੱਖਿਆ, ਉਸੇ ਸਟੈਂਡ 'ਤੇ ਅਸੀਂ ਖੜ੍ਹੇ ਹਾਂ ਔਰ ਆਪਣਾ ਪੱਖ ਅਸੀਂ ਸੰਗਤ ਵਿੱਚ ਰੱਖਾਂਗੇ।
ਜੀ।
ਉਹ ਕਮੇਟੀ ਸਾਹਮਣੇ ਵੀ ਆਪਣਾ ਪੱਖ ਰੱਖਾਂਗੇ ਔਰ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਸਾਨੂੰ ਇਨਸਾਫ ਦਿਵਾਓ।
Bureau report, D five news.